ਲੈ ਉਧਰ ਤੇ ਇੱਕ ਪਾਸੇ ਪੋਚਾ ਲੱਗ ਗਿਆ, ਹੁਣ ਥੋੜੀ ਸਫਾਈ ਰਹਿ ਗਈ, ਹੁਣ ਇੱਧਰਲੇ ਪਾਸੇ ਵੀ ਮਾਰਦਾ ਮੈਂ ਪਰੇ।
ਭਾਬੀ।
ਹੋ ਫੇਰ ਆ ਗਈ ਇਹ ਗੰਦ ਪਾਉਣ ਵਾਸਤੇ।
ਕੀ ਕਿਹਾ ਭਾਬੀ?
ਉਹ ਨਹੀਂ ਪ੍ਰਵੀਨ, ਤੈਨੂੰ ਨਹੀਂ ਕਿਹਾ, ਉਹ ਤਾਂ ਪਿੱਛੇ ਜਵਾਕ ਨੇ ਗੁਆਂਢੀਆਂ ਦੇ, ਆ ਕੇ ਗੰਦ ਪਾ ਜਾਂਦੇ ਨੇ।
ਅੱਛਾ ਅੱਛਾ, ਹੋਰ ਕਿਵੇਂ ਆ ਭਾਬੀ?
ਹਾਂ, ਠੀਕ ਹੈ ਪ੍ਰਵੀਨ। ਹੋਰ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਭਾਬੀ, ਵੀਰਾ ਨਹੀਂ ਦਿਖਦਾ?
ਲੈ ਇਹ ਹਫਤਾ ਪਹਿਲਾਂ ਤਾਂ ਹੁਣ ਆ ਕੇ ਗਈ ਆ, ਹੁਣ ਫੇਰ ਆ ਗਈ ਮੂੰਹ ਚੱਕ ਕੇ ਫਾਲਤੂ ਦਾ ਖਰਚਾ ਕਰਾਉਣ ਨੂੰ।
ਭਾਬੀ।
ਹਾਂ।
ਕੀ ਸੋਚਣ ਲੱਗੀ?
ਕੁਛ ਨਹੀਂ ਪ੍ਰਵੀਨ।
ਕੀ ਗੱਲ ਭਾਬੀ, ਇੱਥੇ ਖੜਾ ਕੇ ਰੱਖਣਾ ਸਾਨੂੰ, ਅੰਦਰ ਨਹੀਂ ਲੈ ਕੇ ਜਾਣਾ?
ਕਿਉਂ ਨਹੀਂ ਪ੍ਰਵੀਨ, ਤੁਸੀਂ ਐਂ ਕਰੋ ਸਟੋਰ ਰੂਮ 'ਚ ਬੈਠ ਜਾਓ, ਉਧਰ ਨਾ ਬੈਠੋ, ਉਧਰ ਨੂੰ ਪੋਚਾ ਲਾ ਕੇ ਆਈ ਆ, ਉੱਥੇ ਗੰਦ ਪੈ ਜਾਊਗਾ।
ਕਰਾ ਲਈ ਬੇਇੱਜ਼ਤੀ ਆਪਣੀ। ਇੰਨੀ ਵੀ ਨਹੀਂ ਕਦਰ ਹੈਗੀ ਕਿ ਆਪਾਂ ਉਸ ਰੂਮ 'ਚ ਜਾ ਕੇ ਬੈਠ ਜਾਈਏ। ਆਪਾਂ ਕੀ ਗੰਦ ਪਾਉਣ ਆਏ ਆ?
ਚਲੋ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਜੇ ਭਾਬੀ ਨੇ ਕਹਿਤਾ ਕੁਛ? ਉਹੀ ਤੁਸੀਂ।
ਫਿਰ ਕੀ, ਕਿਉਂ ਨਹੀਂ ਹੋ ਗਿਆ? ਮੈਂ ਨਹੀਂ ਇੱਥੇ ਰਹਿੰਦਾ, ਮੈਂ ਜਾ ਰਿਹਾ ਇੱਥੋਂ ਹੁਣ।
ਆਪਾਂ ਰਹਿਣ ਥੋੜੀ ਨਾ ਆਏ, ਆਪਾਂ ਬਸ ਰੱਖੜੀ ਬੰਨ੍ਹਦੀ ਹੈ ਵੀਰੇ ਦੇ, ਨਾਲ ਦੀ ਨਾਲ ਚੱਲ ਪਾਂਗੇ, ਕਿਧਰੇ ਨਹੀਂ ਕੁਛ ਹੋਇਆ ਹੈਗਾ। ਚੁੱਪ ਕਰ।
ਤੂੰ ਨਾ ਆਪਣੀ ਭਰਜਾਈ ਦੀ ਘੱਟ ਸਪੋਰਟ ਕਰ। ਚੰਗਾ ਵਾਲਾ ਏਸੀ ਲੱਗਿਆ, ਗਰਮੀ 'ਚ ਬਿਠਾਤਾ, ਉਹ ਵੀ ਸਟੋਰ ਰੂਮ ਵਿੱਚ।
ਮੇਰੀ ਗੱਲ ਸੁਣੋ, ਉਹਨੇ ਪੋਚਾ ਲਾਇਆਗਾ, ਕੋਈ ਗੱਲ ਨਹੀਂ, ਸੁੱਕ ਜਾਂਦਾ ਫਿਰ ਆਪਾਂ ਬੈਠ ਜਾਂਗੇ ਉੱਧਰ।
ਪੁੱਛ ਕਿ ਆਪਾਂ ਨਿਆਣੇ ਹੈਗੇ ਜਿਹੜਾ ਗੰਦ ਪਾ ਦਾਂਗੇ ਉੱਥੇ ਜਾ ਕੇ?
ਫਿਰ ਹੁਣ ਮੈਂ ਕੀ ਕਹਿ ਸਕਦੀ ਹਾਂ ਇਹਦੇ 'ਚ? ਜੇ ਅਗਲੀ ਨੇ ਕਹਿਤਾ, ਜੇ ਮੈਂ ਬੋਲੂੰਗੀ ਫਿਰ ਅਗਲੀ ਕਹੂਗੀ ਉਰੇ ਆ ਕੇ ਚੌਧਰਦਾਰੀ ਕਰਦੀ ਹੈਗੀ।
ਆ ਨਿਆਣਾ ਦੇਖ ਕਿੰਨੀ ਗਰਮੀ 'ਚ ਬਿਠਾਇਆ। ਮਾੜਾ ਮੋਟਾ ਬੱਚੇ ਬਾਰੇ ਸੋਚ, ਕੁਝ ਵੀ ਨਹੀਂ ਉਹਨੇ ਸੋਚਿਆ। ਤੂੰ ਥੋੜਾ ਬਹੁਤਾ ਭਰਜਾਈ ਨਾਲ ਗੱਲ ਕਰ ਲਾ।
ਮੈਂ ਕੀ ਗੱਲ ਕਰਾਂ ਜੀ, ਉਹਦਾ ਤਾਂ ਜ਼ਿਆਦਾ ਦਿਮਾਗ ਹੈਗਾ ਹੈਗਾ। ਤੁਸੀਂ ਤਾਂ ਚੁੱਪ ਕਰ ਜਾਓ, ਬੈਠ ਜਾਓ ਆਪਦਾ, ਕੋਈ ਗੱਲ ਨਹੀਂ। ਅਬ ਵੀਰੇ ਨੂੰ ਆ ਜਾਂਦਾ, ਰੱਖੜੀ ਬੰਨ੍ਹ ਕੇ ਨਾਲ ਦੀ ਨਾਲ ਵਾਪਸ ਮੁੜ ਜਾਂਗੇ ਆਪਾਂ। ਜ਼ਿਆਦਾ ਦਿਮਾਗ ਹੈਗਾ ਉਹਦਾ, ਇਹੋ ਜਿਹਾ ਵਰਤ ਲੈਂਦੀ ਆ।
ਸਤਿ ਸ਼੍ਰੀ ਅਕਾਲ ਭਾਈ ਜੀ। ਸਤਿ ਸ਼੍ਰੀ ਅਕਾਲ। ਹੋਰ ਕੀ ਹਾਲ ਹੈ ਭੈਣ?
ਸਤਿ ਸ਼੍ਰੀ ਅਕਾਲ ਵੀਰੇ, ਹੋ ਠੀਕ ਹੋ?
ਹਾਂ, ਸਭ ਵਧੀਆ।
ਤੁਸੀਂ ਕਿੱਧਰ ਲੰਘ ਗਏ ਸੀ?
ਆ ਬਸ ਮੈਂ ਇੱਥੇ ਹੀ ਸੀ। ਤੇ ਤੁਸੀਂ ਕਿਵੇਂ ਇੱਥੇ ਬੈਠੇ ਇੰਨੀ ਗਰਮੀ 'ਚ? ਨਾ ਅੰਦਰ ਨਹੀਂ ਆਇਆ ਜਾਂਦਾ ਉਧਰ?
ਉਹ ਨਹੀਂ ਵੀਰੇ, ਬਸ ਵੈਸੇ ਹੀ ਬੈਠ ਗਏ ਸੀ ਅਸੀਂ।
ਚਲੋ ਤੁਸੀਂ ਆ ਜਾਓ ਵੀਰੇ।
ਚਲੋ ਆ।
ਚੱਲ, ਇੰਨੀ ਗਰਮੀ 'ਚ ਕਮਾਲ ਹੋ ਗਈ।
ਆ ਗਈ ਮਹਾਰਾਣੀ ਮੂੰਹ ਚੱਕ ਕੇ, ਨਾਲ ਬੈਗ ਚੁੱਕੀ ਫਿਰਦੀ ਆ ਨਾਲ। ਹੁਣ ਇਹ ਨਹੀਂ ਪਤਾ ਉਹਦੇ ਵਿੱਚ ਕੀ ਕੁਛ ਲੈ ਕੇ ਆਈ ਆ, ਰਹਿਣੇ ਆਈ ਹੋਣੀ ਆ, ਮੁੰਡੇ ਦੇ ਕੱਪੜੇ ਲੈ ਕੇ ਆਈ ਹੋਣੀ ਆ ਚੱਕ ਕੇ ਵਿੱਚ। ਨਾਲੇ ਹੁਣ ਫੇਰ ਕਹੂਗੀ ਮੈਨੂੰ ਵੀ ਸੂਟ ਲਿਆ ਕੇ ਦੋ। ਮੈਂ ਕਿੱਥੋਂ ਲਿਆ ਕੇ ਦਊਂਗੀ ਇਹਨੂੰ ਸੂਟ? ਸਾਡਾ ਤਾਂ ਪਹਿਲਾਂ ਹੀ ਖਰਚਾ ਪਾਣੀ ਮਸਾਂ ਚੱਲਦਾ, ਅਸੀਂ ਤਾਂ ਪਹਿਲਾਂ ਹੀ ਤੰਗੀ ਦੇ ਮਾਰੇ ਪਏ ਆ।
ਸਾਰੀਆਂ ਚੀਜ਼ਾਂ ਤੋੜ ਕੇ ਰੱਖ ਦਿੰਦਾ।
ਲੋ ਵੀਰ ਜੀ ਪਾਣੀ।
ਲੈ। ਨਾ ਮੈਨੂੰ ਇਹ ਦੱਸ ਨਾ, ਤੈਨੂੰ ਅਕਲ ਉਕਲ ਹੈ ਜਾਂ ਨਹੀਂ?
ਮੈਂ ਕੀ ਕਰਤਾ ਜੀ?
ਆ ਭੈਣ ਭਾਈਆ ਆਏ ਨੇ ਘਰ ਤੇ ਤੂੰ ਉਹਨਾਂ ਨੂੰ ਸਟੋਰ ਰੂਮ 'ਚ ਬਿਠਾਤਾ ਜਾ ਕੇ।
ਉਹ ਨਹੀਂ ਜੀ, ਪਤਾ ਕੀ ਸੀ, ਉਹ ਮੈਂ ਪੋਚਾ ਲਾ ਕੇ ਹਟੀ ਸੀ, ਮੈਂ ਕਿਹਾ ਜੀ ਚਲੋ ਗਿੱਲਾ, 2 ਮਿੰਟ ਚਲੋ ਉਧਰ ਬੈਠ ਜਾਣਗੇ।
ਤੇ ਪੋਚੇ ਨੂੰ ਕਿਹੜਾ ਅੱਗ ਲੱਗਦੀ ਸੀ? ਫੇਰ ਤੂੰ ਪੋਚਾ ਨਹੀਂ ਲਾ ਸਕਦੀ ਸੀ ਦੁਬਾਰਾ?
ਚਲ ਕੋਈ ਨਾ ਜੀ, ਹੁਣ ਅੱਗੇ ਤੋਂ ਮੈਂ ਕਿੱਥੇ ਧਿਆਨ ਰੱਖੂੰਗੀ। ਮਾੜਾ ਜਿਹਾ ਆਇਓ ਜੀ, ਮੇਰੀ ਗੱਲ ਸੁਣਿਓ ਮਾੜਾ ਜਿਹਾ ਬਾਹਰ ਆ ਕੇ।
ਵੀਰੇ, ਪਹਿਲਾਂ ਮੇਰੇ ਤੋਂ ਰੱਖੜੀ ਬਣਾ ਲਿਓ, ਫਿਰ ਚੱਲ ਜਿਓ ਨਾ ਤੁਸੀਂ ਜਿੱਥੇ ਜਾਣਾ ਗਾ। ਅਸੀਂ ਜਾਣਾ ਗਾ, ਸਾਡੇ ਵੀ ਕੁੜੀ ਨੇ ਆਉਣਾ ਨਾ ਘਰੇ, ਤਾਂ ਕਰਕੇ ਰੱਖੜੀ ਬੰਨਣ ਲਈ।
ਠੀਕ ਹੈ ਭੈਣੇ।
ਕੋਈ ਗੱਲ ਨਹੀਂ ਜੀ, ਇਹਨੇ ਕਿਧਰੇ ਨਹੀਂ ਜਾਣਾ। ਅੱਜ ਮਾੜੀ ਜੀ ਗੱਲ ਸੁਣ ਲਓ। ਕੋਈ ਨਾ ਪ੍ਰਵੀਨ, ਹੁਣੇ ਆਉਂਦੇ ਆ, ਮਾੜਾ ਜਿਹਾ ਜ਼ਰੂਰੀ ਕੰਮ ਹੈ ਸਾਨੂੰ।
ਅੱਛਾ, ਤੁਸੀਂ ਐਂ ਕਰੋ, ਤੁਸੀਂ 2 ਮਿੰਟ ਹਵਾ ਹੁਵਾ ਲਓ, ਬੈਠੋ ਤੇ ਮੈਂ ਆ ਗਿਆ। ਠੀਕ ਹੈ ਭੈਣੇ।
ਆ ਜਾਓ।
ਪੁੱਤ, ਐ ਨਹੀਂ ਕਰਦੇ ਹੁੰਦੇ, ਆਪਾਂ ਚੱਲਾਂਗੇ, ਰੁਕ ਜਾ 2 ਮਿੰਟ, ਤੇਰੇ ਮਾਮੂ ਦੇ ਰੱਖੜੀ ਤਾਂ ਬੰਨ੍ਹ ਦਈਏ ਹੈ।
ਤੂੰ ਐਂ ਕਰ, ਰੱਖੜੀ ਬੰਨ੍ਹ ਲਈ ਤੇ ਮੈਂ ਇਹਨੂੰ ਕੋਈ ਚੀਜ਼ ਦਵਾ ਕੇ ਲਿਆਉਣਾ ਦੁਕਾਨ ਤੋਂ, ਠੀਕ ਹੈ? ਚਲਾ ਪੁੱਤ, ਮੈਂ ਹੁਣੇ ਆ ਗਿਆ ਬਸ, ਠੀਕ ਹੈ?
ਚਲੋ ਠੀਕ ਹੈ,
ਆ ਜਾ, ਆ ਜਾ।
ਚਲੋ।
ਹਾਂ ਦੱਸ, ਕੀ ਕਹਿਣਾ ਸੀ?
ਦੱਸਣਾ ਕੀ ਆ, ਹੁਣੇ ਆ ਤਾਂ ਗਈ, ਹੁਣ ਇਹਨੂੰ ਕੀ ਦੇਵਾਂਗੇ ਆਪਾਂ?
ਉਹ ਤੂੰ ਐਂ ਕਰ, ਜਿਹੜਾ ਤੈਨੂੰ ਤੇਰੇ ਪੇਕਿਆਂ ਤੋਂ ਸੂਟ ਮਿਲਿਆ ਨਾ, ਉਹ ਦੇ ਦਿੰਦੇ ਆ ਤੇ ਤੈਨੂੰ ਮੈਂ ਫੇਰ ਲੈ ਦੂੰਗਾ ਨਵਾਂ।
ਫੇਰ ਫੁਰ ਕੋਈ ਨਹੀਂ, ਉਹ ਤਾਂ ਉਹਨਾਂ ਨੇ ਮੈਨੂੰ ਦਿੱਤਾਗਾ, ਨਾਲੇ ਮੈਂ ਇੰਨਾ ਮਹਿੰਗਾ ਸੂਟ ਇਹਨੂੰ ਕਿਉਂ ਦੇਵਾਂ?
ਤੇ ਹੁਣ ਫਿਰ ਕੀ ਕਰੀਏ? ਮੇਰੇ ਕੋਲ ਤਾਂ ਆਪ ਪੈਸੇ ਹੈ ਨਹੀਂ। ਦੱਸ ਭੈਣ ਕੀ ਸੋਚੂਗੀ ਕਿ ਵੀਰੇ ਨੇ ਖਾਲੀ ਹੱਥ ਤੋਰਤਾ।
ਖਾਲੀ ਹੱਥ ਕੋਈ ਗੱਲ ਨਹੀਂ, ਐਂ ਕਰੋ, ਮੇਰੇ ਕੋਲ 100 ਰੁਪਇਆ ਪਿਆ, ਉਹੀ ਦੇ ਦਿਓ ਇਹਨੂੰ।
ਨਾ ਦੱਸ, ਹੁਣ ਮੈਂ ਭੈਣ ਨੂੰ 100 ਰੁਪਇਆ ਦਿੰਦਾ ਚੰਗਾ ਲੱਗਾਂਗਾ?
ਚੰਗਾ ਲੱਗਣ ਨੂੰ ਕੀ ਹੈ ਇਹਦੇ ਵਿੱਚ, ਜਦੋਂ ਹੈ ਹੀ ਨਹੀਂ ਆਪਣੇ ਕੋਲੇ, ਆਪਾਂ ਕਿੱਥੋਂ ਦੇ ਦਈਏ? ਕੁਛ ਨਹੀਂ ਹੁੰਦਾ ਜੀ, ਆ ਚੱਕੋ 100 ਰੁਪਇਆ ਤੇ ਫੜਾ ਦਿਓ ਉਹਨੂੰ। ਲਓ, ਫੜਾ ਕੇ ਤੋਰੋ ਉਹਨੂੰ।
ਭੈਣੇ, ਭਾਈਆ ਕਿੱਧਰ ਵਗ ਗਿਆ?
ਉਹ ਤਾਂ ਨਾ ਅਨਮੋਲ ਬਹੁਤ ਜ਼ਿਆਦਾ ਰੋ ਰਿਹਾ ਸੀਗਾ, ਉਹਨੂੰ ਚੀਜ਼ ਦਵਾਉਣ ਗਿਆ ਗਾ।
ਉਹ ਅੱਛਾ ਅੱਛਾ ਅੱਛਾ।
ਹੋਰ ਉਹ ਕਿੱਥੇ ਖੜਦਾ ਗਾ, ਬਸ ਸਾਰੀ ਦਿਹਾੜੀ ਘਰੋਂ ਬਾਹਰ ਹੀ ਰਹਿੰਦਾ ਗਾ, ਬੱਚਿਆਂ ਨਾਲ ਖੇਡਣ ਲੱਗੇ ਰਹਿੰਦਾ।
ਇਵੇਂ ਹੀ ਆ ਭੈਣੇ।
ਵੀਰੇ, ਹੁਣ ਤਾਂ ਰੱਖੜੀ ਬਣਾ ਲਾ, ਘਰੇ ਨਾ ਕੁੜੀ ਨੇ ਵੀ ਆਉਣਾ ਗਾ, ਨਹੀਂ ਉਹਦੇ ਮਨ 'ਚ ਭਾਬੀ ਐ ਜਾਊਗਾ ਵੀ ਪਤਾ ਨਹੀਂ ਮੈਂ ਜਾਣ ਕੇ ਟਲ ਕੇ ਵਗ ਗਈ।
ਲੈ ਭੈਣੇ, ਬੰਨ ਰਗੜੀ।
ਤੈਨੂੰ ਪਤਾ ਵੀਰੇ, ਤੇਰੇ ਲਈ ਨਾ ਮੈਂ ਸਪੈਸ਼ਲ ਰੱਖੜੀ ਲੈ ਕੇ ਆਈ ਹਾਂ।
ਇੰਨੀ ਮਹਿੰਗੀ ਕਾਹਤੋਂ ਲਿਆਣੀ ਸੀ ਭੈਣੇ? ਕੋਈ ਧਾਗਾ ਹੀ ਬੰਨ ਦਿੰਦੀ, ਮੇਰੇ ਲਈ ਤਾਂ ਉਹੀ ਕਾਫੀ ਸੀ।
ਫੇਰ ਕੀ ਹੋ ਗਿਆ ਵੀਰੇ, ਦੇਖ ਸੋਹਣੀ ਲੱਗਦੀ ਹੈ ਨਾ?
ਹਾਂ ਭੈਣੇ, ਹੈ ਤਾਂ ਬਹੁਤ ਸੋਹਣੀ।
ਆ ਲੈ ਭੈਣੇ।
ਆ ਕੀ ਵੀਰੇ, 100 ਰੁਪਇਆ? ਮੈਂ ਤਾਂ ਆਪਦੇ ਭਾਈ ਤੋਂ ਇਸ ਵਾਰੀ ਵਧੀਆ ਜਿਹਾ ਸੂਟ ਲੈ ਕੇ ਜਾਊਂਗੀ। ਕਿਉਂ ਭਾਬੀ, 100 ਰੁਪਏ ਨਾਲ ਕੀ ਬਣਨਾ?
ਭੈਣੇ, ਤੈਨੂੰ ਤਾਂ ਪਤਾ ਹੀ ਹੈ, ਹੱਥ ਬਹੁਤ ਤੰਗ ਚੱਲ ਰਿਹਾ। ਆੜ੍ਹਤੀਏ ਕੋਲ ਵੀ ਗਿਆ ਸੀ, ਉਹਨੇ ਵੀ ਮਨਾ ਕਰਤਾ, ਕਹਿੰਦਾ ਪਹਿਲਾਂ ਵਾਲਾ ਕਰਜ਼ਾ ਤਾਂ ਤੇਥੋਂ ਲਾਹਿਆ ਨਹੀਂ ਜਾ ਰਿਹਾ, ਹੋਰ ਮੈਂ ਤੈਨੂੰ ਪੈਸੇ ਨਹੀਂ ਦੇ ਸਕਦਾ।
ਵੀਰੇ, ਤੂੰ ਤਾਂ ਨਾ ਮੇਰੀ ਗੱਲ ਨੂੰ ਉਂਝ ਹੀ ਸੀਰੀਅਸ ਲੈ ਗਿਆ, ਮੈਂ ਤਾਂ ਮਜ਼ਾਕ ਕਰਦੀ ਸੀ। ਆ ਫੜ, ਮੈਨੂੰ ਤੇਰੇ ਪੈਸੇ ਨਹੀਂ ਚਾਹੀਦੇ।
ਉਹ ਨਾ ਨਾ ਭੈਣੇ, ਇਹ ਤਾਂ ਰੱਖ ਆਪਦੇ ਕੋਲ।
ਮੈਨੂੰ ਪੈਸੇ ਨਹੀਂ ਚਾਹੀਦੇ ਤੇ ਨਾ ਹੀ ਕਿਸੇ ਸੂਟ ਦੀ ਲੋੜ ਆ। ਮੈਨੂੰ ਤਾਂ ਸਿਰਫ ਤੁਹਾਡੇ ਪਿਆਰ ਦੀ ਲੋੜ ਆ। ਮੈਂ ਜਦੋਂ ਵੀ ਆਵਾਂ ਨਾ ਇਸ ਘਰ 'ਚ, ਬਸ ਮੈਨੂੰ ਹੱਸ ਕੇ ਬੁਲਾ ਲਿਆ ਕਰੋ ਤੇ ਮੈਨੂੰ ਕਦੇ ਵੀ ਇਹ ਮਹਿਸੂਸ ਨਾ ਹੋਵੇ ਕਿ ਬੇਬੇ ਬਾਪੂ ਨਹੀਂ ਹੈਗੇ, ਉਹਨਾਂ ਦੀ ਕਮੀ ਨਾ ਮਹਿਸੂਸ ਹੋਣ ਦਿਓ ਤੇ ਨਾ ਹੀ ਕਦੇ ਮੈਨੂੰ ਇਹ ਘਰ ਪਰਾਇਆ ਲੱਗੇ। ਮੈਨੂੰ ਹੋਰ ਕੁਛ ਨਹੀਂ ਚਾਹੀਦਾ ਵੀਰੇ, ਜੇ ਚਾਹੀਦਾ ਸਿਰਫ ਔਰ ਸਿਰਫ ਤੁਹਾਡਾ ਪਿਆਰ ਤੇ ਸਤਿਕਾਰ।
ਨਾ ਭੈਣੇ, ਤੂੰ ਜਦੋਂ ਮਰਜ਼ੀ ਆ ਤੇ ਜਦੋਂ ਮਰਜ਼ੀ ਜਾ, ਇਹ ਤੇਰਾ ਹੀ ਘਰ ਹੈ। ਤੇ ਰਹੀ ਗੱਲ ਬੇਬੇ ਬਾਪੂ ਦੀ, ਉਹ ਤਾਂ ਮੈਂ ਕਮੀ ਪੂਰੀ ਕਰ ਨਹੀਂ ਸਕਦਾ। ਹਾਂ, ਮੈਂ ਕੋਸ਼ਿਸ਼ ਕਰਾਂਗਾ ਕਿ ਇੱਕ ਭਰਾ ਹੋਣ ਦੇ ਨਾਲ ਨਾਲ ਤੈਨੂੰ ਆਪਣੇ ਮਾਂ ਪਿਓ ਦਾ ਪਿਆਰ ਵੀ ਮਿਲੇ। ਤੈਨੂੰ ਤਾਂ ਪਤਾ ਹੀ ਹੈ ਵੀ ਹਾਲਾਤ ਮਾੜੇ ਚੱਲ ਰਹੇ ਆ, ਜੇ ਸਾਥੋਂ ਕੋਈ ਗਲਤੀ ਹੋ ਜੇ ਤਾਂ ਭੈਣੇ ਮਾਫ ਕਰ ਦੀਂ।
ਨਹੀਂ ਵੀਰੇ, ਕਿਵੇਂ ਦੀ ਗੱਲਾਂ ਕਰੀ ਜਾਣਾ ਤੂੰ? ਆਖਰ ਨੂੰ ਮੈਂ ਤੇਰੀ ਛੋਟੀ ਭੈਣ ਆ, ਜੇ ਕੁਝ ਕਹਿ ਵੀ ਦੇਂਗਾ ਫੇਰ ਕੀ ਹੋ ਜਾਊਗਾ? ਭੈਣ ਭਾਈਆਂ ਦਾ ਰਿਸ਼ਤਾ ਹੀ ਐਵੇਂ ਦਾ ਹੁੰਦਾ ਵਾ। ਵੈਸੇ ਵੀ ਵੀਰੇ, ਜੇ ਤੂੰ ਨਹੀਂ ਮੈਨੂੰ ਕੁਝ ਕਹੇਂਗਾ ਫਿਰ ਹੋਰ ਕੌਣ ਮੈਨੂੰ ਰੋਕੂਗਾ ਟੋਕੂਗਾ?
ਚੱਲ ਕੋਈ ਗੱਲ ਨਹੀਂ ਭੈਣੇ, ਤੇ ਨਾਲੇ ਤੂੰ ਐਂ ਕਰ, ਰਸੋਈ 'ਚ ਜਾ ਕੇ ਰੋਟੀ ਟੁੱਕ ਦਾ ਕਰ ਲੈ।
ਨਹੀਂ ਵੀਰੇ, ਰੋਟੀ ਟੁੱਕ ਨੂੰ ਤਾਂ ਰਹਿਣ ਦੋ, ਭੁੱਖ ਨਹੀਂ ਹੈਗੀ। ਮੇਰੀ ਗੱਲ ਸੁਣੋ, ਮੈਂ ਨਾ ਤੁਹਾਡੇ ਲਈ ਗਿਫਟ ਲੈ ਕੇ ਆਈ ਆ, ਲਓ।
ਭੈਣੇ, ਇਹਦੀ ਕੀ ਲੋੜ ਸੀ, ਅਸੀਂ ਤਾਂ ਤੈਨੂੰ ਕੁਝ ਦੇ ਨਹੀਂ ਸਕੇ।
ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਵੀਰੇ, ਤੁਸੀਂ ਰੱਖੋ ਆਪਣੇ ਕੋਲੇ। ਤੇ ਹੁਣ ਨਾ ਮੈਂ ਚੱਲਦੀ ਹਾਂ।
ਤੇ ਭੈਣੇ, ਭਾਈ ਇਹਨੂੰ ਤਾਂ ਆ ਲੈਣ ਦੇ।
ਕੋਈ ਗੱਲ ਨਹੀਂ, ਉਹ ਦੁਕਾਨ ਤੇ ਚੀਜ਼ ਪਾ ਰਿਹਾ ਉਹ ਬਣਵਾਉਣ, ਅਸੀਂ ਉਧਰ ਦੀ ਉਧਰ ਹੀ ਲੰਘ ਜਾਂਦੇ ਹਾਂ। ਤੇ ਨਾਲ ਮੇਰੇ ਲਈ ਗੇੜਾ ਮਾਰਦੇ ਰਿਹਾ ਕਰੋ ਤੁਸੀਂ।
ਚੱਲ ਜਿਵੇਂ ਤੇਰੀ ਮਰਜ਼ੀ।
ਠੀਕ ਹੈ ਭਾਬੀ, ਚੰਗਾ ਵੀਰੇ।
ਚੰਗਾ ਭੈਣੇ, ਖਿਆਲ ਰੱਖੀ ਆਪਣਾ
ਠੀਕ ਹੈ।
ਤੇ ਗੇੜਾ ਗੂੜਾ ਲਾਉਂਦੀ ਰਿਹਾ ਕਰ।
ਮੈਂ ਤਾਂ ਵੀਰੇ ਆ ਜਾਂਦੀ ਹਾਂ, ਤੁਹਾਡੇ ਕੋਲ ਤਾਂ ਜਮੀ ਟਾਈਮ ਨਹੀਂ ਹੁੰਦਾ ਮੇਰੇ ਲਈ।
ਉਹ ਹਾਂ ਹਾਂ ਭੈਣੇ, ਅਸੀਂ ਵੀ ਐਤਕੀ ਦਾ ਮਹਾਰਾਜ ਨੇ ਫਸਲ ਵਧੀਆ ਕਰਤੀ ਨਾ, ਤੇ ਤੇਰੇ ਕੋਲ ਜ਼ਰੂਰ ਗੇੜਾ ਲਾਵਾਂਗੇ। ਠੀਕ ਹੈ ਭੈਣੇ, ਧਿਆਨ ਨਾਲ ਜਾਈਂ।
ਮੈਂ ਚੱਲਦੀ ਹਾਂ।
ਆ ਕੀ ਲੈ ਕੇ ਆਈ ਹੈ ਪ੍ਰਵੀਨ?
ਪਤਾ ਨਹੀਂ ਕੀ ਲੈ ਕੇ ਆਈ ਆ, ਦੇਖਦਾ ਖੋਲ ਕੇ।
ਹੋਣਾ ਕੋਈ 10-20 ਰੁਪਏ ਦਾ ਸਮਾਨ, ਹੋਰ ਕੀ ਲੈ ਕੇ ਆਊਗੀ?
ਆਹ ਦੇਖ ਲੈ, ਭੈਣ ਆਪਣੇ ਵਾਸਤੇ ਕੀ ਲੈ ਕੇ ਆਈ ਹੈ, ਤੇ ਤੂੰ ਭੈਣ ਦੀ ਬਿਲਕੁਲ ਕਦਰ ਨਹੀਂ ਕਰੀ।
ਮੈਨੂੰ ਨਹੀਂ ਪਤਾ ਸੀਗਾ ਵੀ ਇਹਦੇ ਵਿੱਚ ਟੂਮਾ ਹੋਣਗੇ। ਮੈਨੂੰ ਲੱਗਦਾ ਪ੍ਰਵੀਨ ਨੇ ਆਪਣੀ ਗੱਲ ਸੁਣ ਲਈ ਸੀ ਜਦੋਂ ਆਪਾਂ ਗੱਲ ਕਰ ਰਹੇ ਸੀ।
ਲਿਆ ਪਾਣੀ ਲਿਆ, ਹੱਥ ਮੂੰਹ ਧੋਈਏ।
ਮਾਰਿਆ ਜੇ ਗੇੜਾ?
ਹਾਂ, ਮਾਰਿਆ।
ਫਸਲ ਵਧੀਆ ਖੜੀ ਆ?
ਹਾਂ, ਅਜੇ ਤੱਕ ਤਾਂ ਮਾਲਕ ਦੀ ਕਿਰਪਾ ਹੈ।
ਕਿਰਪਾ ਹੀ ਇਸ ਵਾਹਿਗੁਰੂ ਦੀ। ਜਦੋਂ ਦਾ ਕਰਜ਼ਾ ਲਿੱਤਾ, ਕਰਜ਼ੇ ਚੋਂ ਬਾਹਰ ਹੀ ਨਹੀਂ ਨਿਕਲਿਆ ਗਿਆ। ਦਿਨੋਂ ਦਿਨ ਕਰਜ਼ੇ ਦੇ ਵਿੱਚ ਡੁੱਬਦੇ ਜਾ ਰਹੇ ਹਾਂ। ਇਹਦੇ ਵਿੱਚ ਮੇਰੇ ਸਾਰੀਆਂ ਚੀਜ਼ਾਂ, ਸਾਰੀਆਂ ਟੂਮਾਂ ਵਿਕ ਗਈਆਂ। ਪਤਾ ਨਹੀਂ ਹੁਣ ਟੂਮਾਂ ਬਣਨਗੀਆਂ ਕਿ ਨਹੀਂ। ਮੇਰੇ ਤਾਂ ਜਿਹੜੇ ਕੰਨ ਦੇ ਸੀ, ਉਹ ਵੀ ਲਹਾ ਕੇ ਵਿਕ ਗਏ।
ਉਹ ਤੂੰ ਫਿਕਰ ਨਾ ਕਰ, ਐਤਕੀ ਜੇ ਮਾਲਕ ਨੇ ਫਸਲ ਚੰਗੀ ਕਰਤੀ ਨਾ, ਤੇ ਤੈਨੂੰ ਕੰਨਾਂ ਦੇ ਕਾਂਟੇ ਵੀ ਬਣਾ ਦੂੰਗਾ। ਪਿਛਲੀ ਵਾਰ ਤਾਂ ਤੈਨੂੰ ਪਤਾ ਹੈ, ਆਹ ਹੜ੍ਹਾਂ ਨੇ ਆਪਣੀ ਫਸਲ ਡੁਬੋ ਕੇ ਰੱਖਤੀ ਤੇ ਪੱਲੇ ਕੱਖ ਨਹੀਂ ਬਚਿਆ। ਪਰ ਐਤਕੀ ਮਾਲਕ ਦੀ ਕਿਰਪਾ ਹੋ ਗਈ ਤਾਂ ਸਭ ਕੁਝ ਸਹੀ ਹੋ ਜਾਊਗਾ।
ਮਿਹਨਤ ਤਾਂ ਬਹੁਤ ਕਰਦੇ ਹਾਂ ਆਪਾਂ, ਪਰ ਪਤਾ ਨਹੀਂ ਉਸ ਰੱਬ ਨੂੰ ਕੀ ਮਨਜ਼ੂਰ ਹੈ।
ਉਹ ਚੱਲ ਤੂੰ ਫਿਕਰ ਨਾ ਕਰ, ਤੂੰ ਜਾ ਮੇਰੇ ਵਾਸਤੇ ਰੋਟੀ ਕੱਢ ਦੇ।
ਠੀਕ। ਮੈਂ ਪ੍ਰਵੀਨ ਨੂੰ ਸਮਝਣ ਦੇ ਵਿੱਚ ਕਿੱਡੀ ਵੱਡੀ ਗਲਤੀ ਕੀਤੀ। ਮੈਂ ਇੱਕ ਉਹਨੂੰ ਸੂਟ ਵੀ ਨਹੀਂ ਦੇ ਸਕੀ ਤੇ ਉਹ ਘਰੋਂ ਟੂਮਾਂ ਵੀ ਲੈ ਆਈ ਮੇਰੇ ਵਾਸਤੇ ਬਣਵਾ ਕੇ। ਕਿੰਨਾ ਸੋਚਦੀ ਆ, ਤੇ ਮੈਂ ਉਹਦੇ ਵਾਸਤੇ ਕੁਝ ਵੀ ਨਹੀਂ ਕਰ ਸਕੀ।
ਇਹ ਤਾਂ ਉਦੋਂ ਹੀ ਸੋਚਣਾ ਸੀ ਤੂੰ।
ਮੈਥੋਂ ਗਲਤੀ ਹੋ ਗਈ ਜੀ, ਬਹੁਤ ਵੱਡੀ ਗਲਤੀ ਹੋ ਗਈ। ਮੈਂ ਪ੍ਰਵੀਨ ਨੂੰ ਪਛਾਣ ਨਹੀਂ ਸਕੀ। ਮੈਂ ਸੋਚਿਆ ਜਦੋਂ ਵੀ ਆਉਂਦੀ ਆ ਕੁਛ ਨਾ ਕੁਛ ਲੈਣ ਆਉਂਦੀ ਆ, ਪਰ ਮੈਨੂੰ ਨਹੀਂ ਪਤਾ ਸੀ ਧੀਆਂ ਲੈਣ ਦੀ ਨਹੀਂ, ਦੇਣ ਦੀ ਵੀ ਚਾਹ ਰੱਖਦੀਆਂ ਨੇ। ਮੈਥੋਂ ਬਹੁਤ ਵੱਡੀ ਗਲਤੀ ਹੋ ਗਈ, ਮੈਨੂੰ ਪਛਾਣ ਨਹੀਂ ਸਕੀ।
ਨਾਲੇ ਤੈਨੂੰ ਪਤਾ ਹੈ ਉਹਦੇ ਘਰ ਵਿੱਚ ਰੱਬ ਨੇ ਕੀ ਥੋੜ ਹੈ, ਸਭ ਕੁਝ ਹੈ ਉਹਦੇ ਕੋਲ। ਉਹਨੂੰ ਕੀ ਲੋੜ ਪਈ ਹੈ ਆਪਣੇ ਕੋਲੋਂ ਕੁਝ ਮੰਗਣ ਦੀ? ਉਲਟਾ ਦੇਖ ਲੈ, ਆਪਾਂ ਨੂੰ ਆਹ ਸਭ ਕੁਝ ਦੇ ਗਈ। ਹਾਲਾਂਕਿ ਆਪਾਂ ਤਾਂ ਉਹਨੂੰ ਵਿਚਾਰੀ ਨੂੰ ਕੁਝ ਵੀ ਨਹੀਂ ਦਿੱਤਾ, ਖਾਲੀ ਹੱਥ ਹੀ ਮੋੜਤਾ।
ਮੈਂ ਤਾਂ ਉਹਦਾ ਤਿਰਸਕਾਰ ਕਰਦੀ ਰਹੀ ਹਾਂ, ਉਹਨੂੰ ਸਤਿਕਾਰ ਵੀ ਨਹੀਂ ਦੇ ਸਕੀ। ਪਤਾ ਨਹੀਂ ਪਰਮਾਤਮਾ ਮੈਨੂੰ ਮਾਫ ਕਰੂਗਾ ਕਿ ਨਹੀਂ ਕਰੂਗਾ। ਮੈਂ ਆਪਣੀ ਧੀ ਦਾ ਬਹੁਤ ਦਿਲ ਦੁਖਾਇਆ, ਉਹਦਾ ਬਹੁਤ ਦਿਲ ਦੁਖਾਇਆ। ਐਂ ਕਰਦੇ ਹਾਂ ਜੀ, ਆਪਾਂ ਥੋੜੇ ਕੁ ਦਿਨਾਂ ਬਾਅਦ ਨਾ ਪ੍ਰਵੀਨ ਕੋਲੇ ਚੱਲਦੇ ਹਾਂ ਤੇ ਜਿਹੜਾ ਸੂਟ ਮੈਨੂੰ ਮੇਰੇ ਪੇਕੇ ਵਾਲਿਆਂ ਨੇ ਦਿੱਤਾ ਸੀ ਨਾ, ਹੁਣ ਉਹ ਮੈਂ ਨਹੀਂ ਸਮਾਉਣਾ, ਹੁਣ ਮੈਂ ਪ੍ਰਵੀਨ ਨੂੰ ਦੇਣਾ ਉਹ ਸੂਟ। ਐਸੇ ਬਹਾਨੇ ਮੈਂ ਪ੍ਰਵੀਨ ਨਾਲ ਮਾਫੀ ਵੀ ਮੰਗ ਲੂੰਗੀ ਆਪਣੇ ਕੀਤੇ ਦੀ, ਤੇ ਨਾਲੇ ਉਹ ਵੀ ਆਪਾਂ ਨੂੰ ਦੇਖ ਕੇ ਬਹੁਤ ਖੁਸ਼ ਹੋਊਗੀ।
ਗੱਲ ਤਾਂ ਤੇਰੀ ਠੀਕ ਹੈ। ਆਪਾਂ ਥੋੜੇ ਦਿਨਾਂ ਤੱਕ ਨਾ ਚਾਰ ਪੈਸੇ ਆ ਜਾਂਦੇ ਆ ਤਾਂ ਆਪਾਂ ਭੈਣ ਕੋਲ ਜ਼ਰੂਰ ਗੇੜਾ ਲਾ ਕੇ ਆਵਾਂਗੇ।